P K ਉੱਨੀ ਉੱਨੀ ਵਰਗੇ ਆਮ ਕਿ ਯੂਰੀਆ ਦੀ ਸ਼ਾਰਟੇਜ ਵਿੱਚ ਕੋਈ ਵੀ ਦੁਕਾਨਦਾਰ ਕਹਿੰਦਾ ਵੀ N P K ਉੱਨੀ ਉੱਨੀ ਦੀ ਸਪਰੇਅ ਕਰ ਦਿਓ ਇੱਕ ਕਿਲੋ ਦੀ ਤੇ ਤੁਹਾਡੀ ਯੂਰੀਆ ਦੀ ਕਾਫੀ ਹੱਦ ਤੱਕ ਕਮੀ ਪੂਰੀ ਹੋ ਜਾਊਗੀ। ਉਸ ਵਿੱਚ ਕਿੰਨਾ ਕੁ ਸੱਚ ਆ, ਉਹ ਆਪਾਂ ਪਹਿਲਾਂ ਇਸ ਹਿਸਾਬ ਲਾਉਂਦੇ ਵੀ ਇਸ ਵਿੱਚ ਯੂਰੀਆ ਹੈ ਕਿੰਨਾ N P K ਉੱਨੀ ਉੱਨੀ ਵਿੱਚ। ਇਸ ਵਿੱਚ ਜੇ ਆਪਾਂ ਲਾਈਏ, ਇਸ ਵਿੱਚ ਉੱਨੀ ਪਰਸੈਂਟ ਯੂਰੀਆ, ਉੱਨੀ ਪਰਸੈਂਟ ਡਾਇਆ ਪੋਟਾਸ਼ ਆ, ਉੱਨੀ ਪਰਸੈਂਟ ਨਾਈਟ੍ਰੋਜਨ ਹੋ ਗਈ, ਮਤਲਬ ਯੂਰੀਆ, ਉੱਨੀ ਪਰਸੈਂਟ ਡਾਇਆ ਹੋ ਗਈ ਫਾਸਫੋਰਸ ਅਤੇ ਉੱਨੀ ਪਰਸੈਂਟ ਪੋਟਾਸ਼ ਹੋ ਗਈ। ਇਸ ਵਿੱਚ ਤਿੰਨ ਇਸ ਵਿੱਚ ਮੇਨ ਤੱਤ ਆਉਂਦੇ ਆ। ਉੱਨੀ ਪਰਸੈਂਟ ਨਾਈਟ੍ਰੋਜਨ ਤੁਸੀਂ ਆਪ ਹਿਸਾਬ ਲਾ ਲਓ ਇੱਕ ਕਿਲੋ ਕਿੱਲੇ ਉੱਪਰ ਕਿੰਨਾ ਕੁ ਕੰਮ ਕਰੂਗੀ? ਨਹੀਂ ਕੰਮ ਕਰਦੇ। ਜੇ ਆਪਾਂ ਇਹਦੀ ਇੱਕ ਕਿਲੋ ਦੀ ਸਪਰੇਅ ਇੱਕ ਕਿੱਲੇ 'ਤੇ ਕਰਦੇ ਹਾਂ ਤੇ ਆਪਾਂ ਨੂੰ ਡੇਢ ਸੌ ਰੁਪਏ ਦੀ ਪੈਂਦੀ ਆ, ਅਤੇ ਇਹ ਇੱਕ ਕਿੱਲੇ 'ਤੇ ਕਿੰਨਾ ਕੁ ਰਿਜ਼ਲਟ ਦਊਗੀ, ਤੁਸੀਂ ਆਪ ਹਿਸਾਬ ਲਾ ਲਓ। ਉੱਨੀ ਪਰਸੈਂਟ ਇਸ ਵਿੱਚ ਨਾਈਟ੍ਰੋਜਨ ਆ, ਬਹੁਤ ਘੱਟ ਰਿਜ਼ਲਟ ਦਿੰਦੀ। ਜੇ ਆਪਾਂ ਐਨ ਪੀ ਕੇ ਤੋਂ ਵਧੀਆ ਰਿਜ਼ਲਟ ਲੈਣਾ ਤੇ ਘੱਟੋ ਘੱਟ ਕਣਕ ਦੀ ਫਸਲ ਦੇ ਉੱਤੇ ਖਾਸ ਕਰਕੇ ਤੇ ਇਹਦਾ ਤਿੰਨ ਕਿਲੋ ਇੱਕ ਕਿੱਲੇ ਲਈ ਪਊਗੀ। ਤਿੰਨ ਕਿਲੋ ਐਨ ਪੀ ਕੇ ਤੇ ਡੇਢ ਸੌ ਲੀਟਰ ਪਾਣੀ ਲੱਗੂਗਾ, ਤਾਂ ਜਾ ਕੇ ਇਹਦਾ ਰਿਜ਼ਲਟ ਵਧੀਆ ਆਊਗਾ। ਤੇ ਉਹਦਾ ਤੁਸੀਂ ਆਪ ਦੇਖ ਲਓ ਤੇ ਸਾਢੇ ਚਾਰ ਸੌ ਤੋਂ ਉੱਪਰ ਪਊਗਾ ਤਿੰਨ ਕਿਲੋ, ਕਿਉਂਕਿ ਡੇਢ ਸੌ ਤੋਂ ਏੜ ਗੇੜ ਇਸ ਦਾ ਰੇਟ ਚੱਲਦਾ, ਕਈਆਂ ਥਾਵਾਂ 'ਤੇ ਇਸ ਤੋਂ ਮਹਿੰਗੀ ਵੀ ਮਿਲ ਸਕਦੀ ਹੈ। ਸਾਢੇ ਚਾਰ ਸੌ ਤੱਕ ਲੱਗੂਗਾ ਆਪਣਾ, ਅਤੇ ਉਹ ਆਪਣੇ ਯੂਰੀਏ ਦੇ ਇੱਕ ਬੋਰੇ ਤੋਂ ਕਾਫੀ ਗੁਣਾ ਰੇਟ ਉੱਪਰ ਚਲੇ ਗਏ। ਜੇ ਪੈਸੇ ਦੇ ਪੱਖ ਨੂੰ ਲਾਈਏ ਤਾਂ ਬਿਲਕੁਲ ਫਾਇਦੇਮੰਦ ਨਹੀਂ ਹੈਗੀ, ਕਿਉਂਕਿ ਸਾਢੇ ਚਾਰ ਸੌ ਰੁਪਈਆ ਕਿੱਲੇ ਦਾ ਬਹੁਤ ਹੋ ਜਾਂਦਾ, ਕਾਫੀ ਹੋ ਜਾਂਦਾ ਇਕੱਲੇ ਆਪਾਂ ਯੂਰੀਏ ਦੀ ਕਮੀ ਦੂਰ ਕਰਨ ਵਾਸਤੇ। ਉਹਦੇ ਨਾਲੋਂ ਤਾਂ ਆਪਾਂ ਬੋਰਾ ਯੂਰੀਏ ਦਾ ਛੱਟਾ ਲਾ ਸਕਦੇ, ਪਰ ਮੇਨ ਗੱਲ ਆਉਂਦੀ ਹੈ ਯੂਰੀਆ ਸ਼ੋਰਟੇਜ ਵਿੱਚ। ਅਤੇ ਯੂਰੀਆ ਸ਼ੋਰਟੇਜ ਵਿੱਚ ਆਪਾਂ ਇੱਕ ਹੋਰ ਫਾਰਮੂਲਾ ਆਪਣਾ ਸ਼ੇਅਰ ਕਰਦੇ ਹਾਂ, ਜਿਹੜਾ ਕਿ ਆਪਾਂ ਵਰਤਦੇ ਆਉਂਦੇ ਹਾਂ। ਐਨ ਪੀ ਕੇ ਉੱਨੀ ਤੋਂ ਉੱਨੀ ਤੋਂ ਕਾਫੀ ਗੁਣਾ ਰਿਜ਼ਲਟ ਵਧੀਆ ਆਉਂਦਾ ਅਤੇ ਪੈਸੇ 'ਤੇ ਇੱਕ ਹਿਸਾਬ ਦਾ ਫਰੀਆਂ ਵਾਂਗੂ ਫਰੀ ਫਰੀ ਤੌਰ 'ਤੇ ਨਾਈਟ੍ਰੋਜਨ ਦੀ ਕਮੀ ਪੂਰੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਘੱਟ ਰੇਟ 'ਤੇ। ਆਪਾਂ ਨਾਈਟ੍ਰੋਜਨ ਦੀ ਕਮੀ ਪੂਰੀ ਕਰਨੀ ਆ ਇਹ ਸਪਰੇਅ ਰਾਹੀਂ ਅਤੇ ਸਿੰਪਲ ਯੂਰੀਆ ਆਪਾਂ ਲੈ ਸਕਦੇ, simple normal urea normal urea ਆਪਾਂ ਲੈਣਾ। ਇਹ ਲੈਣਾ ਕਿੰਨਾ ਲੈਣਾ? ਜੇ ਆਪਾਂ ਸੌ ਲੀਟਰ ਪਾਣੀ ਲਾਉਣਾ ਤੇ ਆਪਾਂ ਦੋ ਕਿਲੋ ਲੈ ਸਕਦੇ ਹਾਂ। ਜੇ ਆਪਾਂ ਡੇਢ ਸੌ ਲੀਟਰ ਪਾਣੀ ਲਾ ਸਕਦੇ ਹਾਂ ਤੇ ਚਾਰ ਕਿਲੋ ਯੂਰੀਆ ਲੈ ਸਕਦੇ ਹਾਂ ਆਪਾਂ। ਬਹੁਤ ਹੀ ਜ਼ਿਆਦਾ ਸ਼ਾਨਦਾਰ ਰਿਜ਼ਲਟ ਆਉਂਦਾ ਇਸਦਾ। ਚਾਰ ਕਿਲੋ ਤੋਂ ਵੱਧ ਨਹੀਂ ਪਾਉਣਾ ਆਪਾਂ। ਚਾਰ ਕਿਲੋ ਵੀ ਤਾਂ ਪਾਉਣਾ ਜੇ ਆਪਾਂ ਡੇਢ ਸੌ ਲੀਟਰ ਪਾਣੀ ਲਾਉਣਾ, ਨਹੀਂ ਤਾਂ ਆਪਾਂ ਦੋ ਕਿਲੋ ਯੂਰੀਆ ਲੈ ਸਕਦੇ ਅਤੇ ਸੌ ਲੀਟਰ ਪਾਣੀ ਲਾਓ, ਦੋ ਸਪਰੇਆਂ ਕਰੋ, ਬਹੁਤ ਟੋਪ ਦਾ ਰਿਜ਼ਲਟ ਆਊਗਾ। ਐਨ ਪੀ ਕੇ ਦੀ ਸਪਰੇਅ ਪਊ ਪਈ ਆਪਾਂ ਨੂੰ ਚਾਰ ਸੌ ਤੋਂ ਤੋਂ ਉੱਪਰ, ਅਤੇ ਇਹ ਸਪਰੇਅ ਕਿੰਨੇ ਦੀ ਪਊਗੀ? ਇਹ ਛੇ ਛੇ ਸਾਢੇ ਛੇ ਰੁਪਏ ਕਿਲੋ ਆ। ਇਹ ਬਾਰਾਂ ਰੁਪਏ ਤੋਂ ਚੌਵੀ ਰੁਪਏ ਤੱਕ ਸਪਰੇਅ ਆਪਾਂ ਨੂੰ ਪੈ ਜੂਗੀ। ਜੇ ਆਪਾਂ ਦੋ ਕਿਲੋ ਪਾਵਾਂਗੇ ਤਾਂ ਬਾਰਾਂ ਰੁਪਏ ਪੈ ਜੂਗੀ, ਜੇ ਆਪਾਂ ਚਾਰ ਕਿਲੋ ਪਾਵਾਂਗੇ ਤਾਂ ਚੌਵੀ ਰੁਪਈਏ ਸਪਰੇਅ ਪੈ ਜੂਗੀ ਉਹ। ਅਤੇ ਚੌਵੀਆਂ ਚੌਵੀਆਂ ਦੀ ਆਪਾਂ ਦੋ ਸਪਰੇਆਂ ਕਰਾਂਗੇ ਤਾਂ ਪੰਜਾਹ ਰੁਪਏ ਦੇ ਵਿੱਚ ਤੋਂ ਆਪਾਂ ਨੂੰ ਥੱਲੇ ਸਰ ਜੂਗਾ ਦੋ ਸਪਰੇਆਂ 'ਚ, ਅਤੇ ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਜਿੱਥੇ ਕਿ ਉਸ ਵਿੱਚ ਉੱਨੀ ਪਰਸੈਂਟ ਨਾਈਟ੍ਰੋਜਨ ਇੱਕ ਕਿਲੋ 'ਚ ਆਊਗੀ ਅਤੇ ਇਹਦੇ ਵਿੱਚ ਛਿਆਲੀ ਪਰਸੈਂਟ ਆਊਗੀ, ਅਤੇ ਦੁੱਗਣਾ ਰਿਜ਼ਲਟ ਮਿਲੂਗਾ ਐਨ ਪੀ ਕੇ ਤੋਂ। ਪੀ ਕੇ ਨਾਲ ਯੂਰੀਆ ਘੱਟ ਹੋਣਾ ਕਿ ਨਹੀਂ ਹੋਣਾ, ਉਹ ਤਾਂ ਵੱਖਰੀ ਗੱਲ ਹੈ। ਜੇ ਆਪਾਂ ਦੋ ਸਪਰੇਆਂ ਇਸ ਫਾਰਮੂਲੇ ਨੇ ਕਰ ਦੇਵਾਂਗੇ ਤਾਂ ਇੱਕ ਬੋਰਾ ਯੂਰੀਆ ਦਾ ਜ਼ਰੂਰ ਘੱਟ ਹੋ ਜਾਊਗਾ।
ਜਿੱਥੇ ਕਿ ਆਪਾਂ ਤਿੰਨ ਬੋਰੇ ਪਾਉਂਦੇ, ਉੱਥੇ ਦੋ ਬੋਰਿਆਂ ਨਾਲ ਸਰ ਸਕਦਾ ਜੇ ਆਪਾਂ ਦੋ ਸਪਰੇਆਂ ਇਸ ਦੀਆਂ ਲਗਾਤਾਰ ਕਰ ਦਿੰਦੇ ਹਾਂ ਹਫ਼ਤੇ ਹਫ਼ਤੇ ਦੇ ਫਰਕ ਨਾਲ, ਅਤੇ ਇਹ ਇੱਕ ਬੋ ਬੋਰੇ ਯੂਰੀਆ ਦਾ ਜ਼ਰੂਰ ਫਰਕ ਪਾਊਗੀ। ਇਸ ਵਿੱਚ ਸਾਵਧਾਨੀ ਇੱਕ ਜ਼ਰੂਰ ਇੱਕ ਰੱਖਣੀ ਮੇਨ, ਅਤੇ ਇਹ ਯੂਰੀਆ ਨਵਾਂ ਹੋਣਾ ਚਾਹੀਦਾ, ਬਿਲਕੁਲ ਫਰੈਸ਼। ਇਸ ਵਿੱਚ ਕੋਈ ਵੀ ਡਲੀ ਨਹੀਂ ਹੋਣੀ ਚਾਹੀਦੀ, ਸਲਾਬਿਆ ਯੂਰੀਆ ਨਹੀਂ ਹੋਣਾ ਚਾਹੀਦਾ, ਉਸ ਦਾ ਰਿਜ਼ਲਟ ਨਹੀਂ ਆਉਂਦਾ ਹੁੰਦਾ। ਕਿਉਂਕਿ ਸਲਾਬਿਆ ਯੂਰੀਆ ਹੁੰਦਾ ਉਹਦਾ ਉਹਦੇ ਵਿੱਚ ਨਾਈਟ੍ਰੋਜਨ ਘੱਟ ਜਾਂਦੀ ਆ ਅਤੇ ਉਸਦਾ ਰਿਜ਼ਲਟ ਘੱਟ ਆਉਂਦਾ ਅਤੇ ਕਾਫੀ ਘੱਟ ਜਾਂਦਾ ਰਿਜ਼ਲਟ ਉਸਦਾ। ਅਤੇ ਯੂਰੀਆ ਬਿਲਕੁਲ ਫਰੈਸ਼ ਹੋਣਾ ਚਾਹੀਦਾ ਅਤੇ ਬਰੀਕ ਯੂਰੀਆ ਦੀ ਕੋਸ਼ਿਸ਼ ਕਰੋ ਵੀ ਆਪਾਂ ਸਪਰੇਅ ਕਰੀਏ, ਮੋਟੇ ਯੂਰੀਏ ਦੀ ਨਾ ਕੀਤੀ ਜਾਵੇ। ਬਰੀਕ ਯੂਰੀਏ ਦਾ ਰਿਜ਼ਲਟ ਆਪਾਂ ਨੂੰ ਜ਼ਿਆਦਾ ਵਧੀਆ ਲੱਗਿਆ, ਆਪਾਂ ਕਿਸੇ ਦਾ ਕਹਿ ਨਹੀਂ ਸਕਦੇ, ਆਪਾਂ ਨੂੰ ਬਰੀਕ ਯੂਰੀਏ ਦਾ ਰਿਜ਼ਲਟ ਮੋਟੇ ਯੂਰੀਏ ਨਾਲੋਂ ਜ਼ਿਆਦਾ ਵਧੀਆ ਲੱਗਦਾ ਸਪਰੇਅ ਵਿੱਚ। ਓਕੇ, ਧੰਨਵਾਦ ਜੀ ਸਾਰਿਆਂ ਦਾ। ਇਹ ਇਸ ਨਾਲ ਆਪਾਂ ਦੋ ਸਪਰੇਆਂ ਕਰਕੇ ਇੱਕ ਬੋਰਾ ਯੂਰੀਏ ਦਾ ਬਚਾ ਸਕਦੇ ਹਾਂ ਕਣਕ ਦੀ ਫਸਲ ਉੱਪਰ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।